ਮਾਮਾ ਕਿਰਪਾਲ ਚੰਦ ਜੀ ਆਖਦੇ ਨੇ, ਪਾਤਸ਼ਾਹ, ਇਹ ਤਾਂ ਤੁਹਾਡੇ ਘੋੜੇ ਦੀ ਨਿਸ਼ਾਨੀ ਹੋ ਗਈ। ਪਾਤਸ਼ਾਹ, ਹੁਣ ਇੱਥੇ ਤਰਵੈਣੀ ਪ੍ਰਗਟ ਕਰੋ, ਜਿਹੜੇ ਜਲ ਦੀ ਘਾਟ ਪੂਰਨ ਕਰ ਦਿਓ। ਤੇ ਗੁਰੂ ਪਿਆਰ ਵਾਲਿਓ, ਆਓ ਤੱਕਿਓ ਜਰਾ ਨਕਸ਼ਾ। ਹੁਣ ਕਲਗੀਧਰ ਪਾਤਸ਼ਾਹ ਘੋੜੇ ਤੇ ਸਵਾਰ ਹੋ ਗਏ ਨੇ। ਇਹਨਾਂ ਨੇ ਹੱਥ ਦੇ ਵਿੱਚ ਮਾਮੇ ਕਿਰਪਾਲ ਚੰਦ ਨੇ ਕਰਪਾ ਬਰਛਾ ਦਿੱਤਾ। ਕਰਪਾ ਬਰਛਾ ਲੈ ਕੇ ਹੋ ਕੇ ਘੋੜੇ ਤੇ ਸਵਾਰ ਸਿਮਰਿਆ ਵੱਡਿਆਂ ਸਤਿਗੁਰਾਂ ਨੂੰ, ਬਈ ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਬਈ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ। ਬਈ ਸਿਮਰ ਕੇ ਵੱਡਿਆਂ ਸਤਿਗੁਰਾਂ ਨੂੰ ਕਲਗੀਧਰ ਪਾਤਸ਼ਾਹ ਨੇ ਕੀਤਾ ਅਕਾਲ ਪੁਰਖ ਵਾਹਿਗੁਰੂ ਦਾ ਧਿਆਣਾ। ਵੀ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਵੀ ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਰਾਵਾ ਦਮਾਮਾ ਬਾਜੋ ਪਰੇ ਨਿਸ਼ਾਨੇ ਘਾਓ। ਖੇਤ ਜੋ ਮਾਂਡੇ ਸੂਰਮਾ ਆਪ ਜੂਝਣ ਕੋ ਦਾਓ। ਤੇ ਕਲਗੀਧਰ ਪਾਤਸ਼ਾਹ ਹੋਏ ਘੋੜੇ ਤੇ ਸਵਾਰ, ਖਿੱਚੀਆਂ ਘੋੜੇ ਦੀਆਂ ਬਾਗਾਂ, ਲੈ ਕੇ ਹੱਥ ਦੇ ਵਿੱਚ ਕਰਪਾ ਬਰਛਾ, ਜਿਵੇਂ ਧਰਤ ਦੇ ਵਿੱਚ ਮਾਰਿਆ, ਇੱਕ ਜਲ ਪ੍ਰਗਟ ਕੀਤਾ। ਬੋਲੋ।
ਨੇਜਾ ਮਾਰਿਆ ਗੁਰੂ ਦਸਮੇਸ਼ ਨੇ, ਹੋ ਦਾਤ ਹੋ, ਕੋਈ ਦਿਨ ਖੇਡ ਲੈ, ਮੋਹਰਾ ਮਾਰ ਲੈ, ਤੈਂ ਭੱਜ ਜਾਣਾ ਓ ਕੰਗਣਾ ਕੱਜ ਲਿਆ। ਨੇਜਾ ਮਾਰਿਆ ਗੁਰੂ ਦਸਮੇਸ਼ ਨੇ। ਨੇਜਾ ਮਾਰਿਆ ਗੁਰੂ ਦਸਮੇਸ਼ ਨੇ, ਪੱਥਰਾਂ ਦੀ ਹਿੱਕੜੀ ਚੀਰ, ਫੇਰ ਆਖਦਾ ਪੁੱਟੋ ਕੋਈ ਸੂਰਮਾ। ਫੇਰ ਆਖਦਾ ਪੁੱਟੋ ਕੋਈ ਸੂਰਮਾ, ਜਦੋਂ ਆਣ ਕੇ ਕੋਈ ਬਲਬੀਰ, ਉੱਥੇ ਟੱਪਿਆ ਖਜ਼ਾਨਾ ਏ ਰੱਬ ਦਾ।
ਅੱਧ ਟੁੱਟਿਆ ਖਜ਼ਾਨਾ ਏ ਰੱਬ ਦਾ, ਪੱਥਰਾਂ ਚੋਂ ਵਗਦਾ ਨੀਰ। ਸ਼ਾਹ ਨੇ ਲਗਾਇਆ ਜ਼ੋਰ ਆਣ ਕੇ। ਸੰਗੋ ਸ਼ਾਹ ਨੇ ਲਗਾਇਆ ਜ਼ੋਰ ਆਣ ਕੇ, ਭੂਆ ਦਾ ਗੁਰਾਂ ਦਾ ਵੀਰ। ਜ਼ੋਰ ਮਾਰ ਕੇ ਨਿਮਾਣਾ ਜਿਹਾ ਹੋ ਗਿਆ। ਜ਼ੋਰ ਮਾਰ ਕੇ ਨਿਮਾਣਾ ਜਿਹਾ ਹੋ ਗਿਆ, ਪਰਛੇ ਨਾ ਟੁੱਟ ਗਿਆ ਤੀਰ। ਬੈਠੇ ਨੀਲੇ ਤੇ ਹੋ ਦਾਦ ਵੇ, ਬੈਠੇ ਨੀਲੇ ਤੇ ਗੁਰੂ ਦਸ਼ਮੇਸ਼ ਨੇ, ਸੱਜੇ ਹੱਥ ਨਾਲ ਖਿੱਚਿਆ ਤੀਰ। ਦੋਵਾਂ ਪੱਥਰਾਂ ਚੋਂ ਸਫਰੀ ਬੱਗਿਆ, ਪੱਥਰਾਂ ਚੋਂ ਸਫਰੀ ਬੱਗਿਆ, ਮਿੱਠਾ ਗੰਗਾ ਜਿਹਾ ਨਿਰਮਲ ਨੀਰ। ਦਾਦ ਵੇ ਰੱਬਾ, ਦਾਦ ਵੇ ਰੱਬਾ, ਜੱਗ ਰਹਿੰਦੀਆਂ ਹਿੰਮਤਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਗੁਰੂ ਜੀ ਤੇਰੀਆਂ। ਹਾਂ ਜੀ ਹਾਂ, ਪਰ ਤੇਰੀਆਂ ਜਾ।